ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਚੁੱਕੇ ਹਾਂ ਕਾਲੂ ਗੁਰਦਿਆਲ ਸਿੰਘ ਕੋਲ ਜੀ, ਪਿੰਡ ਹੈਗਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ। ਦੇਖੋ ਅੱਜ ਵੀ ਘੱਟੋ ਘੱਟ ਅੱਠ ਨੌ ਦੇ ਲਗਭਗ ਵਹਿੜਾਂ ਸੇਲ ਆ। ਤੇ ਬਾਕੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠੀਕ ਠਾਕ ਜੀ?
ਵਧੀਆ ਵਧੀਆ ਜੀ, ਠੀਕ ਠਾਕ।
ਚਲੋ, ਕਿਵੇਂ ਵੇਚ ਗਿਆ ਮਾਲ ਪਿਛਲਾ?
ਮਾਲ ਹਾਂਜੀ ਵੇਚ ਗਿਆ, ਵੇਚ ਗਿਆ ਜੀ।
ਚਲੋ ਚਲੋ, ਐਂ ਹੀ ਹੁੰਦਾ ਨਾ।
ਬਾਕੀ ਸਾਰੇ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਐਡਰੈਸ ਆਪਣਾ ਸੰਦੀਪ ਜੀ ਪਹਿਲਾਂ ਬੋਲ ਦਈਏ, ਥੋੜਾ ਜਿਹਾ ਕਈਆਂ ਭਰਾਵਾਂ ਨੇ ਕਿਹਾ ਵੀ ਐਡਰੈਸ ਬੋਲ ਦਿਆ ਕਰੋ।
ਬੋਲ ਦੋ, ਬੋਲ ਦੋ। ਨਹੀਂ ਨਹੀਂ, ਕੋਈ ਗੱਲ ਨਹੀਂ, ਬੋਲੋ।
ਠੀਕ ਹੈ ਜੀ। ਪਿੰਡ ਆਪਣਾ ਹੈਗਾ ਜੀ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੇ ਤੇ ਤਹਿਸੀਲ ਬਟਾਲਾ ਜੇ।
ਠੀਕ ਆ।
ਤੇ ਫੋਨ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤੇ ਸਤਾਈ ਪੰਜ ਸੌ ਤਿੰਨ।
ਚਲੋ, ਕਿੰਨੀ ਅੱਜ ਫਿਰ?
ਠੀਕ ਹੈ ਜੀ। ਹਾਂਜੀ, ਅੱਜ ਅੱਠ ਪੀਸ ਹੈਗੇ ਜੇ ਬੱਬੇ ਦੀ ਕਿਰਪਾ ਨਾਲ।
ਅੱਜ ਹੀ ਵੀਡੀਓ ਪਾਣੀ ਫਿਰ ਤਾਜੀ ਤਾਜੀ।
ਅੱਜ ਹੀ, ਅੱਜ ਹੀ, ਅੱਜ ਹੀ ਤਾਂ ਅੱਜ ਹੀ ਖਰੀਦ ਲਿਓ ਦਾ ਵਾ। ਹਾਂ,
ਚਲੋ ਆ ਜਾਓ ਫਿਰ ਜਰਸੀ ਵਾਲਾ ਪਾਸੇ। ਗੱਬਣ ਆ?
ਗੱਬਣ ਵੱਛੀ ਆ ਜੇ ਜਰਸੀ।
ਅੱਛਾ, ਲਓ ਜੀ, ਗੱਬਣ ਵੈੜ ਜਰਸੀ ਕਰੋ ਚੈੱਕ।
ਹਾਂ, ਉਹ
ਕਿੰਨਾ ਦੁੱਧ ਆ ਜੀ?
ਸੂਣ ਵਾਲੀ ਸੰਦੀਪ ਆ ਜੇ, ਅਜੇ ਗੱਬਣ ਵੱਛੀ ਅਜੇ।
ਗੱਬਣ? ਹਾਂ, ਅਜੇ ਗੱਬਣ ਆ ਅਜੇ, ਹਨਾ?
ਅਜੇ ਵੇਖੋ ਫੇਸ ਫੂਸ ਵਿਖਾਓ ਕਰਮ ਵਾਲੀ ਦਾ।
ਹਾਂ, ਅਜੇ ਸੋਨਾ ਅਜੇ। ਵਾਹ, ਠੀਕ ਆ ਫਿਰ।
ਅਜੇ ਸੂਣ ਦਾ ਪਤਾ ਕੋਈ ਨਹੀਂ ਆ।
ਹਾਂ ਹਾਂ,
ਹਾਂ, ਬਣ ਜੂਗੀ ਆ। ਵੇਖ ਤੰਬੂ ਲਾਉਂਦੀ ਕਿੱਦਾਂ ਥੱਲੇ ਕਰਮ ਵਾਲੀ ਆ। ਜਰਾ ਫੇਸ ਫੂਸ ਵਿਖਾ ਕੱਲ ਜਰਾ।
ਉਹਦੇ ਖੜਾ ਮੜਾ ਜੀ ਉਹਦੇ। ਹਾਂ ਹਾਂ, ਹਾੜੋ ਮੂੰਹ ਫੇਰ ਮੂੰਹ, ਹਾੜੋ ਮੂੰਹ।
ਹਾਂ ਹਾਂ,
ਵਾਹ, ਕਰ ਦੋ ਇੱਥੇ।
ਇੱਥੇ ਮੁੱਲ ਕਰ ਦਿੰਨੇ ਸੰਦੀਪਾ। ਹਾਂ ਜੀ, ਬਹੁਤ ਜ਼ਿਆਦਾ।
ਬਹੁਤ ਨਸਲ ਬੈਠਦੇ ਹਨਾ।
ਵੇਖ ਤੂੰ ਬਰੀਡ ਬਰੂਡ ਵਿਖਾ। ਉਹ ਖਲੋ ਪੁੱਤ ਓਏ, ਹੈ ਕਿ ਨਹੀਂ ਨਮੂਨਾ ਹੀ ਆ।
ਹਾਂਜੀ ਫਿਰ ਬੋਲੋ।
ਦੇ ਦਈਏ ਅਠਵੰਜਾ ਦੀ, ਅਠਵੰਜਾ ਦੀ ਦੇ ਦਈਏ।
ਬਸ ਛੋਟੇ ਹੀ ਪਾ ਹੈ। ਠੀਕ ਹੈ ਫਿਰ, ਚੱਲਣ ਦੇ ਜਾਨ ਐ ਚੱਲਣ ਦੇ ਹਾਂ
ਅੱਜ ਵੇਖੀ ਤੂੰ ਹੈਰਾਨ ਹੋ ਜਾਣਾ ਆ। ਨਹੀਂ, ਪਚਵੰਜਾ ਦੀ ਅੱਜ ਹੀ ਵੀਡੀਓ ਨਹੀਂ ਤਾਂ ਕਰਕੇ ਅੱਜ ਹੀ ਪਾ ਦੀ ਨਹੀਂ ਆ, ਅੱਜ ਹੀ ਵਿਕ ਜਾ ਮਿੰਟੋ ਮਿੰਟੀ।
ਹਾਂ ਬਸ ਠੀਕ ਆ। ਸਿਰਫ ਹੀ ਪਚਵੰਜਾ ਪਚਵੰਜਾ ਹਜ਼ਾਰ ਹੀ ਦੇ ਨੇੜੇ ਫਿਰ ਦਿਖਾ ਦੇ।
ਸਿਰਫ ਪਚਵੰਜਾ ਹਜ਼ਾਰ ਦੀ ਇੱਥੋਂ ਇੱਥੋਂ ਮਿਲਣੀਆਂ ਕਾਲੂ ਤੇ ਗੁਰਦਿਆਲ ਕੋਲੋਂ ਵੇਖਦੀ ਆ।
ਹਾਂ, ਨਹੀਂ, ਵੇਖ ਵੇਖ ਵੇਖ, ਇਹ ਵੀ ਗੱਬਣ।
ਨਹੀਂ, ਇਹ ਹੁਣੇ ਸੂਈ ਆ ਸੰਦੀਪ ਜੀ, ਵੱਛੀ ਦਿੱਤੀ ਆ ਕਰਮਾਂ ਵਾਲੀ ਨੇ, ਉਹ ਬੈਠੀ ਆ ਡੱਬੀ।
ਅੱਛਾ, ਉਹ ਬੈਠੀ ਆ। ਠੀਕ ਆ।
ਇਹ ਜੇਰ ਜੂਰ ਦੀ ਬਿਲਕੁਲ ਓਕੇ।
ਰੋ ਨਾ ਦਿਖਾ ਦੇ ਕਹਿੰਦਾ।
ਯਾਰਾ ਥਣ ਥੁਣ ਵਿਖਾ ਇਹ ਲੇਵਾ।
ਕਿੰਨਾ ਦੁੱਧ ਕਰ ਜੂ ਬਾਈ ਜੀ ਇਹ?
ਸੰਦੀਪ ਆ ਪੰਦਰਾਂ ਸੋਲਾਂ ਕਿਲੋ ਚਵਾ ਜੂਗੀ, ਜ਼ਿਆਦਾ ਨਹੀਂ ਆਂਦੇ, ਇਹਨਾਂ ਚਵਾ ਜੂਗੀ।
ਪੰਦਰਾਂ ਸੋਲਾਂ ਕਿਲੋ ਨੇ ਹੈ।
ਬਾਕੀ ਭਰਾ ਸੇਵਾ ਆਪੋ ਆਪਣੀ, ਕਈ ਵੇਲੇ ਕਈ ਵੀਹ ਲੀਟਰ ਤੇ ਵੀ ਕਰ ਸਕਦੇ ਆ।
ਬਸ ਬਸ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਖਲੋ ਖਲੋ ਪਤਾ ਨਾ ਉਹ ਕੈਮਰਾ ਹੀ ਆ, ਕੋਈ ਗੱਲ।
ਠੀਕ ਆ ਫਿਰ। ਗੈਰ ਜੁੜਾ ਪੈ ਗਈ ਹੈ ਨਾ, ਮਗਰ ਵੱਛੀ ਆ ਗਈ ਆ।
ਹਾਂਜੀ, ਮਗਰ ਵੀ ਵੱਛੀ ਡੱਬੀ, ਇਹਦਾ ਵੀ ਉੱਡਦੀਆਂ ਵਾਲਾ ਹੀ ਉਹ।
ਇਹਦਾ ਮੁੱਲ
ਬਵੰਜਾ ਦੇ ਦਈਏ, ਹੈਰਾਨ ਹੀ ਹੋਣਾ ਤੂੰ ਅੱਜ ਕੇ।
ਪੰਜਾਹ ਦੀ ਜਾਣ ਦੋ।
ਦੋ ਹੋਰ ਛੱਡ ਦਾਂਗੇ, ਅਠਤਾਲੀ ਹਜ਼ਾਰ ਦੀ। ਹਾਂ ਨਾ ਹੋਣੀ ਉਹ, ਹਾਂ ਨਾ ਹੀ ਵੀਡੀਓ ਨਹੀਂ ਅੱਜ ਤਾਂ ਕਰਕੇ ਮਾਲ ਭਾੜਾ ਮਿਲਣਾ ਆ।
ਅੱਛਾ, ਅੱਜ ਬਸ ਠੀਕ ਆ, ਚੱਲਣ ਨੂੰ ਫਿਰ ਆਦਾ। ਵੇਖੋ ਬਸ ਸੇਲ ਹੀ ਲਾ ਰਹੀ ਆ ਤੇ
ਅੱਜ ਸੇਲ ਵਾਲਾ ਹੀ ਕੰਮ ਹੀ ਬਸ।
ਆ ਤਾਂ ਸੇਲ
ਇੱਕ ਗੱਡੀ ਮੰਦਾ ਬੜਾ ਪੈ ਗਿਆ ਹੋਲੀਆਂ ਕਰਕੇ।
ਨਹੀਂ, ਮੰਦਾ ਤਾਂ ਨਹੀਂ ਪਿਆ।
ਨਹੀਂ ਨਹੀਂ, ਮੇਲਾ ਆਉਂਦਿਆ ਨਾ ਥੋੜਾ ਪੈ ਜਾਣਾ ਫਰਕ ਕੇ, ਫਰਕ ਪੈਣਾ, ਇਹ ਨਹੀਂ ਗੱਲ।
ਅੱਛਾ ਅੱਛਾ, ਦੁੱਧ ਕਿੰਨਾ?
ਸੰਦੀਪ ਜੀ ਚੌਦਾਂ ਕਿਲੋ ਬੋਲਾ ਤਿਆਰ, ਚੋਬਰ ਪਿੱਛੇ ਥਣ ਵੇਖ ਲੱਗਾ ਕਰਮ ਵਾਲੀ ਨੂੰ।
ਚੌਦਾਂ ਕਿਲੋ ਬੋਲਾ ਤਿਆਰ, ਬੜਾ ਜ਼ਬਰਦਸਤ ਆਲੋ ਕਾਰ।
ਵਾਲੋ ਕਾਰ ਚਵਾਈ ਲੱਗੀ ਆ ਕਿਤੇ ਮੋਟਰਾਂ ਮੋਟਰਾਂ ਜਿਹਨੂੰ ਆਂਦੇ ਆ।
ਅੱਛਾ, ਬਸ ਠੀਕ ਆ ਫਿਰ।
ਹਾਂ, ਠੰਡੀ ਸੀ ਲਿਆ।
ਮੁੱਲ ਫਿਰ ਇਹਦਾ ਕਿੰਨਾ?
ਮੁੱਲ ਇਹਦਾ ਵੀ ਉੱਡਦੀਆਂ ਵਾਲਾ ਹੀ ਆ, ਦੇ ਦਈਏ ਬਵੰਜਾ ਦੀ ਇਹ ਵੀ।
ਇਹ ਵੀ ਅੜਤਾਲੀ ਦੀ।
ਚੱਲ ਜੇ ਕਹਿ ਤਾ ਤੇ ਜਾਣ ਦੇ ਅੜਤਾਲੀ ਦੀ ਇਹ ਵੀ।
ਨਹੀਂ ਆਦਾ ਕਮਾਲ ਹੀ ਕਰਤੀ ਹੈ ਫਿਰ ਤਾਂ।
ਇੱਕ ਇੱਕ ਨਾਲ ਦੋ ਜਾਣੀਆਂ ਅੱਜ ਵੇਖੀ, ਇੱਕ ਇੱਕ ਹਾਥੀ ਤੇ ਦੋ ਦੋ ਲੱਦੀਆਂ ਜਾਣੀਆਂ।
ਹਾਂ, ਆਦਾ ਆ ਵਿਖਾ ਦੇ ਨੇੜੇ, ਵਿਖਾ ਦੇ ਫਿਰ ਕਰੀ ਥਾਂ ਥਾਂ ਵਿਖਾ ਦੇ ਨੇੜੇ ਨੇੜੇ ਕੇ ਥਾਂ ਵਿਖਾ ਦਾ।
ਵੇਖ ਲੇਵੇ ਲੱਗੇ ਕਰਮ ਵਾਲੀਆਂ ਨੂੰ। ਵੇਖ ਕੱਲ ਬੰਨ ਲਿਓ।
ਹਾਂ
ਜਿਹੜੇ ਭੈਣ ਭਰਾ ਨੇ ਇੱਕ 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 ਲੈਣੀ ਨਾ,
ਵੇਖ
ਹਾਂ
ਦੂਸਰੇ ਨਾਲ ਮੰਗਣੀ ਭਾ ਵੇਖ ਕੇ
ਵੇਖ ਥਣ।
ਹਾਂ ਹਾਂ, ਭਾਵੇਂ ਕਿ
ਹਾਂ, ਉਸੇ ਵੇਲੇ ਨਾਲ ਜੋੜਾ ਜੋੜਾ ਜਾਣਾ
ਜੋੜਾ ਜਾਣਾ ਤੇ ਲੱਗ ਲੱਗ
ਦੋ ਦੋ ਲੈਣਗੇ।
ਆ ਹੋਲੀਆਂ ਭਰਾ, ਨਾਲੇ ਮੇਲਾ ਆਉਂਦਿਆ ਆਨੰਦਪੁਰ ਦਾ।
ਹਾਂ ਬਸ ਠੀਕ ਹੈ, ਚੱਲਣ ਦੋ।
ਹੁਣ ਆ ਵੇਖ ਤੂੰ ਬਰੂਦ, ਸੂਈ ਚੌਦਾਂ ਪੰਦਰਾਂ ਕਿਲੋ ਤਿਆਰ ਦੁੱਧ ਇਹਦੇ ਕੋਲ।
ਇਹ ਵੀ ਸੂਈ, ਦੁੱਧ ਚੌਦਾਂ ਪੰਦਰਾਂ ਕਿਲੋ।
ਇਹ ਲੇਵਾ ਵਹਾ ਜਰਾ ਕਰਮ ਵਾਲੀ ਨੂੰ ਲੱਗਾ,
ਠੀਕ ਹੈ
ਬੜਾ ਲੱਗਾ ਈ ਬਾਹਰ, ਬੜਾ ਮੰਦਾ ਲੱਗਾ ਈ ਬਾਹਰ।
ਚੋਬਰ ਪਿੱਛੇ ਦੇ ਵੀ।
ਦੋਵੇਂ ਸਟਾਈਲ ਲੱਖ ਲੱਖ ਲਈ ਫਿਰਦੇ ਨੇ, ਬੜਾ ਮੰਦਾ ਈ ਬਾਹਰ।
ਹੈ। ਅੱਛਾ,
ਕਾਲੂ ਅੱਜ ਬਹੁਤਾ ਹੀ ਮੰਦਾ ਕਰੀ ਜਾਣ ਡਿਆ ਈ।
ਕੀ ਗੱਲ, ਕੀ ਚੱਕਰ ਹੋ ਗਈ ਹੈ?
ਮੇਲਾ ਆਉਣ ਵਾਲਾ ਤਾਂ ਕਰਕੇ।
ਇਹਦਾ ਮੁੱਲ ਬੜਾ ਜ਼ਬਰਦਸਤ ਦੁੱਧ ਵਾਲੀ।
ਮੁੱਲ ਇਹਦਾ ਵੀ ਉੱਡਦੀਆਂ ਵਾਲਾ Sandeep ਭਾ।
ਸੱਠ
ਇਹ ਕੀ ਚੱਕਰ ਬਈ, ਵੇਚੀ ਤਾਂ ਨਹੀਂ
ਆਹੋ
ਪਚਵੰਜਾ ਦੀ ਦੇ ਦਈਏ, ਪਚਵੰਜਾ ਦੀ, ਪਚਵੰਜਾ ਦੀ।
ਬੈਠੇ ਹੈ? ਵੇਚੀ ਤਾਂ ਨਹੀਂ ਬੈਠੇ ਕਿਤੇ?
ਮਾਲ ਹੁਣ ਮੰਗੇ ਕੋਈ, ਹੁਣ ਮੌਕੇ ਤੋਂ ਉਸੇ ਵੇਲੇ ਦਵਾਂਗੇ।
ਹਾਂ, ਅੱਜ ਹੀ ਵੀਡੀਓ ਵੀਹ ਤਰੀਕ ਨਾ ਅੱਜ, ਤੇ ਦਿਨ ਕੀ ਅੱਜ?
ਅੱਜ ਹੀ, ਅੱਜ ਸ਼ੁੱਕਰਵਾਰ।
ਸ਼ੁੱਕਰਵਾਰ। ਚੱਲਣ ਦੋ ਕਰਾਂ ਦੇ।
ਹਾਂ, ਪਚਵੰਜਾ ਦੀ ਠੀਕ ਆ।
ਕਿੰਨੇ ਦੀ ਜਾਣ ਦੋ। ਠੀਕ ਆ, ਨਹੀਂ ਨਹੀਂ ਠੀਕ ਆ, ਚੱਲ
ਲੈ ਜਾ ਰਸਾ ਫੜੋ।
ਹੋਰ ਛੱਡ ਦਈਏ ਹਜ਼ਾਰ, ਚੱਲ ਤਰਵੰਜਾ ਹਜ਼ਾਰ ਦੀ ਹਾਣ ਆਈ।
ਜਾਣ ਦੋ ਫਿਰ। ਕਮਾਲ, ਠੀਕ ਆ ਫਿਰ।
ਮੈਂ ਤੈਨੂੰ ਕਿਹਾ ਅੱਜ ਦੋ ਦੋ ਲੱਦਣੀਆਂ ਵੇਖੀ ਗਾਹਕਾਂ ਸਾਡਿਆਂ ਨੇ, ਦੋ ਦੋ
ਹਾਂ, ਆ ਆ ਵਾ ਮੁਫਤ ਭਾਅ ਅੱਜ ਕੀਤਾ ਬਾਈ ਇਹਨਾਂ ਨੇ, ਅੱਜ ਮੁਫਤ ਭਾਅ ਵਾਲਾ ਕੀਤਾ, ਮੁਫਤ ਭਾਅ।
ਹੈ ਮੁਫਤ ਆ ਕਰ। ਪਤਾ ਕੀ ਆ, ਭਾਅ ਨਾ ਮਿਲਿਆ ਸੰਦੀਪ ਆ, ਮਾਲ ਚ ਖਲੋਤੇ ਆ, ਇਹਨਾਂ ਚੋਂ ਕਰਮ ਵਾਲੀ ਇੱਕ ਵੀ ਨਹੀਂ ਵਿਕੀ ਅਜੇ।
ਹਾਂ ਠੀਕ ਆ। ਇਹ ਗੱਬਣਾ ਨਹੀਂ ਵੀ ਠੀਕ ਹੈ।
ਇਹ ਨਾ ਕੋਈ ਦਿਲ ਚ ਸੋਚੇ ਵੀ ਕੋਈ ਵਪਾਰੀ ਭਰਾ ਸੋਚੇ ਜਾਂ ਕੋਈ ਘਰ ਵਾਲਾ ਸੋਚੇ ਵੀ ਇਹਨਾਂ ਵੇਚ ਕੇ ਪਾਈਆਂ ਤਾਂ ਭਾਅ ਸਸਤੇ ਆ।
ਹੂੰ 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 ਹਾਂ ਹਾਂ ਹਾਂ, ਬਸ ਬਸ ਬਸ।
ਮਾਲ 'ਚ ਖੜੇ ਆ, ਅਜੇ ਇੱਕ ਵੀ ਗਾਂ ਨਹੀਂ ਵਿਕੀ। ਹਾਂ, ਇਹਨਾਂ ਸਿਰੋਂ ਰੋਟੀ ਖਾਂਦੇ ਆ।
ਇਹ ਗੱਬਣਾ,
ਇਹ ਡੱਬੀ ਵੈੜ ਗੱਭਣ ਆ ਵੇ ਚੌਵੀ ਪੰਜੀ ਕਿਲੋ ਵਾਲੀ, ਤੇ ਭਾਅ ਵੇਖੀ ਇਹਦਾ ਵੀ ਅੱਜ
ਵਾਹ ਠੀਕ ਆ। ਹਾਂ ਅੱਛਾ
ਭਾਅ ਵੇਖੀ ਕਰਮਾਂ ਵਾਲੀਆਂ ਦੇ।
ਠੀਕ ਆ ਫਿਰ।
ਇਹ ਹੈ ਕਿ ਨਹੀਂ ਕੋਈ ਕਰਮਾ? ਵੇਖ ਪੀਸ ਹੈ, ਬ੍ਰਾਂਡਡ ਪੀਸ ਆ ਪੂਰਾ।
ਹੂੰ, ਬ੍ਰਾਂਡਡ। ਕਿੰਨਾ ਮੁ- ਮੁੱਲ ਕਿੰਨਾ?
ਮੁੱਲ ਨਿਗਾਹ ਜਿਹਾ ਹੀ ਆ, ਸੱਤਰ ਦੀ ਦੇ ਦਈਏ। ਹੈਰਾਨ ਹੀ ਹੋਣਾ ਅੱਜ ਨੇ।
ਨਹੀਂ ਮੈਨੂੰ ਪਤਾ ਲਿਆ ਹੋਊਗਾ, ਦੱਸੋ।
ਬੜਾ ਸੱਤਰ ਤੇ ਹੋਰ ਦੱਸ, ਹੁਣ ਮੁਫਤ ਥੋੜੀ ਕੋਈ ਕੁਰਦੀ ਆਈ ਬਾਹਰੋਂ।
ਕਿੰਨੇ ਦੇ ਦਈਏ? ਜੇ ਅੱਜ ਕਹਿਤਾ ਤੇ ਜਾਣਦੇ ਕੋਈ ਗੱਲ ਨਹੀਂ।
ਪੈਂਹਠ ਹਜ਼ਾਰ ਦੀ ਜਾਣ ਦੋ ਯਾਰ।
ਪੈਂਹਠ ਹਜ਼ਾਰ ਦੀ ਇੱਥੋਂ ਮਿਲਣੀ ਆ, ਇੱਥੋਂ ਮਿਲਣੀ ਆ ਪੰਜੀ ਪੰਜੀ ਕਿਲੋ ਵਾਲੀਆਂ ਇਹ ਪੈਂਹਠ ਪੈਂਹਠ ਦੀਆਂ।
ਹਾਂ ਇਹ ਠੀਕ ਹੈ ਫਿਰ, ਫਿਰ ਠੀਕ ਹੈ। ਜੈ ਜੈ ਜੀ, ਇਹ ਕੰਮ ਬਈ ਐਵੇਂ ਕਹੀ ਚਲੇ ਜੋ ਮਰਜ਼ੀ ਆ।
ਹਾਂ, ਗੁਰੂਆ ਇਹੋ ਜੀ ਵੱਛੀ ਪਝੱਤਰ ਦੀ ਵੀ ਪਾਉਂਦੇ ਵਿਕ ਜਾਣੀ ਸੀ ਹੈ।
ਹੂੰ, ਵੇਖ ਜਾਣੇ, ਵੇਖ ਵੇਖ ਜਾਣੇ ਸੀ।
ਹਾਂ, ਮਾਲ ਮਿਲਿਆ ਸੰਦੀਪ ਆ ਭਾ ਨਾ ਜਰਸੀ ਨਹੀਂ, ਸੂਈ ਸੂਈ ਵੱਛੀ ਮਗਰ ਇਹਦੇ ਵੀ।
ਆ ਜਰਸੀ ਭਾ ਨਾਲ ਗੱਬੜ। ਅੱਛਾ, ਬੱਛੀ ਮਗਰ,
ਹਾਂ, ਬਾਰਾਂ ਕਿਲੋ ਦੁੱਧ ਤਿਆਰ ਜਿਹਦੇ ਕੋਲ।
ਬਾਰਾਂ ਕਿਲੋ ਤੋਂ ਤਿਆਰ ਆ।
ਹਾਂ, ਵੇਖ ਜਰਾ ਕਾ ਪਲੀ ਵੇਖ, ਹੈ ਕਿ ਨਹੀਂ ਹੈ?
ਕਰੋ ਚੈੱਕ ਇਹ ਵੀ ਪੂਰੀ ਰਾਜੀ ਬਾਜੀ ਪੂਰੀ।
ਆ ਵੇਖ ਕਿੱਦਾਂ ਗੁੰਦੀ ਆ ਕਰਮਾਂ ਵਾਲੀ।
ਉਹ ਵੇਗੀ ਪਰਲੀ।
ਉਹ ਵਿਕੀ ਆ ਸੰਦੀਪ ਜੀ, ਤਾਂ ਹੀ ਬਾਹਰ ਕੱਢਤੀ ਆ ਉਹ ਫਿਰ।
ਠੀਕ ਹੈ ਠੀਕ ਹੈ ਠੀਕ ਹੈ, ਆ ਜਾਓ ਜੀ, ਆ ਜਾਓ।
ਹਾਂਜੀ,
ਇਹਦਾ ਮੁੱਲ?
ਇਹਦਾ ਵੀ ਨਿੱਕਾ ਜਿਹਾ ਹੀ ਮੁੱਲ ਆ ਸੰਦੀਪ ਭਾ,
ਹਾਂ,
ਦੇ ਦਈਏ ਅਠਵੰਜਾ ਹਜ਼ਾਰ ਦੀ।
ਇਹ ਵੀ ਪਚਵੰਜਾ ਦੀ।
ਚੱਲ ਜੇ ਕਹਿ ਤਾ ਤੇ ਜਾਣ ਦੇ ਪਚਵੰਜਾ ਦੀ।
ਚੱਲਣ ਦੇ ਕਰਾ, ਜਾਣ ਦੇ ਯਾਰ, ਅੱਜ ਵੇਖੀ ਜਾਊਗਾ ਜੇ ਕਹਿੰਦੇ ਜੱਸਿਆ।
ਚੱਲ ਕਰਮਾਂ ਵਾਲੀਏ, ਅੱਜ ਉੱਡਦੀਆਂ ਵਾਲੇ ਭਾਈਓ।
ਹਾਂ, ਜੱਸਾ ਖੁਸ਼ ਹੁੰਦਾ ਅੱਜ, ਹੈਂ?
ਹਾਂ, ਖੁਸ਼ ਜੱਸਾ ਕੇ।
ਮਾਲ ਵੇਖ ਕੇ ਭਾਜੀ ਖੁਸ਼ੀ ਹੋਣਾ।
ਹਾਂ, ਬਸ ਬਸ ਬਸ, ਸਹੀ ਗੱਲ ਆ।
ਉਹ ਸਾਡਾ ਬੰਦਾ ਇਹ ਜੱਸਾ ਸਾਡਾ ਵੀ ਤਾਂ ਹੀ ਖੁਸ਼ ਹੁੰਦਾ ਜਦੋਂ ਮਾਲ ਭਾਣਾ ਲਿਆ ਹੋਏ।
ਭਾਣਾ ਬਸ ਬਸ। ਇਹ ਗੱਭਣਾ ਸੂਈ?
ਜਿਹੜੀ ਨਹੀਂ, ਇਹ ਵੀ ਸੂਈ ਸੂਈ ਪੰਦਰਾਂ ਕਿਲੋ ਬੋਲਾ ਲਾ ਲੇ, ਕੋਈ ਦੁੱਧ ਲਾ ਜੇ, ਇਸ ਸੱਤਵਾਂ ਦਿਨ ਸੂਈ ਨੂੰ ਹੋ ਗਿਆ ਜੇ।
ਹਾਂ, ਅੱਛਾ, ਇਹ ਵੀ ਸੂਈ। ਲਓ ਜੀ, ਦੁੱਧ ਲਾ ਲਓ, ਬੋਲਾ ਲਾ ਲਓ।
ਹਾਂ,
ਠੀਕ ਆ ਫਿਰ।
ਤੇ ਚਵਾ ਲੱਗਾ ਇੱਕ ਨੰਬਰ।
ਹੂੰ ਹੂੰ ਚੱਲਣ ਦੇ ਘਰਾਂ ਦੇ। ਬੋਲੋ ਫਿਰ।
ਕਾਲੂ ਕਿੰਨੇ ਦੇ ਦਈਏ ਓਏ? ਹਾਂ, ਸੱਤਰ ਦੀ ਨਹੀਂ ਯਾਰ, ਪੈਂਹਠ ਦੀ ਜਾਣ ਦੇ ਵੀ, ਜਾਣ ਦੇ ਤੂੰ ਪੈਂਹਠ ਦੀ ਇਹ ਵੀ।
ਪੈੜ ਦੀ ਜਾਣ ਦੋ ਕਰਾਂ, ਚੱਲਣ ਦੇ ਅੱਜ ਕਰਾਂ ਦੇ, ਵੇਖੀ ਜਾਊ ਫਿਰ ਵੱਡੀਆਂ ਵਾਰ।
ਵੇ ਵੱਡੀਆਂ ਵੈੜਾਂ ਵਾ, ਛੋਟੀਆਂ ਨਹੀਂ।
ਹਾਂ,
ਹਾਂ, ਤੇ ਤੰਬੂ ਤਾਣੇ ਕਰਮਾਂ ਵਾਲੀਆਂ ਨੇ।
ਬਸ ਚੱਲਣ ਦੇ ਕਰਾਂ ਦੇ, ਅੱਜ ਵੇਖੀ ਬਣਦਾ ਕੀ ਆ।
ਹੁਣ ਵੇ ਆਉਣ ਲੱਗੀ ਇੱਕ ਐਰ ਸ਼ਹਿਰ ਆਉਣ ਲੱਗਾ ਰੇਲ ਗੱਡੀ ਵਾਲਾ ਡੱਬਾ ਹੀ ਨਾ।
ਆਇਆ ਸ਼ਹਿਰ ਗੱਬਣਾ।
ਸੂਈ ਸੂਈ ਸੰਦੀਪ ਜੀ।
ਅੱਛਾ, ਸੂਈ ਆ।
ਹਾਂਜੀ, ਵੱਛੀ ਮਗਰ ਆ।
ਦੁੱਧ ਕਿੰਨਾ ਆਉਣਾ?
ਸੰਦੀਪ ਆ, ਇਹਦੇ ਕੋਲ ਐ ਵੇਲੇ ਪੰਦਰਾਂ ਸੋਲਾਂ ਕਿਲੋ ਤਿਆਰ ਹੋਊਗਾ,
ਪੰਦਰਾਂ ਸੋਲਾਂ ਕਿਲੋ ਤੋਂ ਤਿਆਰ ਆ ਤੇ ਬਹੁਤ ਵੱਡੀ ਬੈੜ ਆ।
ਤਿਆਰ ਆ। ਵੇਖ ਵੇਖ, ਇੱਥੇ ਕਾਲੂ ਫੜ ਕੇ ਨਹੀਂ ਤੁਰ ਸਕਦਾ ਹੁਣ ਇਹਨੂੰ ਕਰਮ ਵਾਲੀ ਨੂੰ।
ਹਾਂ, ਠੀਕ ਆ।
ਭਾ ਵੇਖੀ, ਅੱਜ ਹੈਰਾਨ ਹੋਣਾ ਸੰਦੀਪ ਭਾ ਤੂੰ।
ਅੱਛਾ,
ਤੇ ਵੇਖੀ ਭਾ ਅੱਜ ਕਰਮ ਵਾਲੀ ਦਾ, ਵੇਖੀ ਜੇ ਫੋਨ ਆਉਣੋਂ ਹਟ ਜਾਣਗੇ ਤੇ ਕਰਮ ਵਾਲੀ ਦੇ ਤੇ ਗਾਵਾਂ ਹੀ ਗਾਵਾਂ ਹੀ ਮੈਂ ਹੀ ਵੇਖਦੀ ਆ।
ਹਾਂ, ਜਿਹੜਾ ਗਾਵਾਂ ਵੇਚਦਾ, ਗਾਵਾਂ ਵੇਚਦਾ ਨਾ, ਜਿਹਦੇ ਮੈਂ ਵੇਚਦੀ, ਮੈਂ ਹੀ ਵੇਚਦੀ ਆ। ਇਹ ਪ-
ਉਹ ਖਲੋ ਪੁੱਤ ਓਏ ਖਲੋ।
ਇਹਦੇ ਕੁਦਰਤੀ ਕ- ਕੰਮ ਹੈ, ਹਨਾ? ਹਾਂਜੀ,
ਕਿੰਨੇ ਦੀ ਦੇ ਦਈਏ ਸੰਦੀਪ ਭਾ?
ਦੱਸੋ ਫਿਰ।
ਤੂੰ ਹੀ ਕਰਦੇ ਅੱਜ ਮੁੱਲ ਲਾਸਟ ਦਾ, ਤੂੰ ਕਰਦੇ ਅੱਜ, ਕਰ ਤੇ ਸਹੀ।
ਲਾਸਟ ਲਾਸਟ ਪੀਸ ਆ। ਨਹੀਂ ਨਹੀਂ ਨਹੀਂ, ਤੁਸੀਂ ਨਾ ਨਾ ਨਾ,
ਵੇਖ ਤੇ ਹੈਰਾਨ ਹੋਣ ਵਾਲਾ ਕੰਮ ਹੀ ਕਰ ਤੇ ਸਹੀ ਭਲਾ ਕਰੀ ਇੱਕ ਵਾਰੀ ਬੋਲ।
ਕਿੰਨਾ? ਨਹੀਂ, ਮੈਨੂੰ ਪਤਾ ਹੀ ਨਹੀਂ।
ਹਾਂ, ਨਹੀਂ ਨਹੀਂ ਬੋਲ।
ਨਾ, ਨਹੀਂ ਨਹੀਂ,
ਲੱਖ ਕਰਦੀ ਲੱਖ।
ਹਾਂ ਬੱਲੇ, ਇੱਥੇ ਨਹੀਂ ਲੱਖ ਹੋਣਾ।
ਕਰ ਦੋ ਮੇਰੇ ਭਾਈ, ਜਿੰਨਾ ਮਰਜ਼ੀ ਕਰ ਦੋ। ਦੱਸੋ ਫਿਰ।
ਦੇ ਦਈਏ ਪਝੱਤਰ ਹਜ਼ਾਰ ਦੀ।
ਸੱਤਰ ਦੀ।
ਜੇ ਕਹਿਤਾ ਤੇ ਜਾਣ ਦੇ, ਕੋਈ ਗੱਲ ਨਹੀਂ,
ਜਾਣ ਦੋ, ਜਾਣ ਦੋ ਕਰਾਂ ਦੀ। ਲਓ ਜੀ, ਸੱਤਰ ਹਜ਼ਾਰ ਦੀ ਵੈੜ, ਬਹੁਤ ਵੱਡੀ ਵੈੜ ਆ ਤੇ ਕੁਆਲਿਟੀ ਆ ਵੈੜ ਤੇ ਪੂਰੀ।
ਇੱਥੋਂ ਹੀ ਮਿਲਣੀ ਓ।
ਬਿਲਕੁਲ। ਚਲੋ, ਤੇ ਭਾਅ ਵੇਖ ਲਓ, ਬਿਲਕੁਲ ਮੁਫਤ ਅੱਜ ਹੀ ਵੀਰੇ।
ਬਾਕੀ ਮੁਫਤ ਮੁਫਤ ਤੇ ਸਾਰੀਆਂ ਵਿਕਣ ਵਾਲੀਆਂ ਜੇ।
ਮੈਂ ਠੀਕ ਆ।
ਹਾਂਜੀ ਹਾਂਜੀ, ਵੀਡੀਓ ਚੜ੍ਹਦਿਆਂ ਸਾਰੇ ਵੀਰ ਮੇਰਾ ਜਿਹੜਾ ਮਰਜ਼ੀ ਫੋਨ ਲਾਵੇ ਲਵੇ।
ਚਲੋ
ਹਾਂ, ਕੋਈ ਚੱਕਰ ਨਹੀਂ ਆ।
ਬੋਲੋ ਫਿਰ ਨੰਬਰ।
ਨੰਬਰ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।